ਸ੍ਰੀ ਰਾਗ ਮਹੱਲਾ ਪਹਿਲਾ ਇੱਕ ਤੇਰੇ ਪਿਆਰਾ ਵੀਸਰੈ ਰੋਗ ਵੱਡਾ ਮਨ ਮਾਹੇ ਕਿਉ ਦਰਗਹ ਪਦ ਪਾਈਐ ਜਹ ਹਰ ਨਾ ਵਸੈ ਮਨ ਮਾਹੇ ਗੁਰ ਮਿਲੇਆ ਸੁਖ ਪਾਈਆ ਆਗਨ ਮਾਰਾ ਗੁਣ ਮਾਰੇ ਮਨ ਰੇ ਅਹਨਸ ਹਰ ਗੁਣ ਸਾਰ ਜਿਨੇ ਖਨ ਪਰ ਨਾਮ ਨਾ ਬਿਸਰੈ ਤੇ ਜਨ ਵਿਰਲੇ ਸੰਸਾਰ ਰਹਾ ਜੋਤੀ ਜੋਤ ਮਿਲਾਈਆ ਸੁਰਤੀ ਸੁਰਤ ਸੰਜੋਗ ਹਿੰਸਾ ਹਉ ਮੈਂ ਗਤ ਗਏ ਨਾਹੀ ਸਹਿ ਸਾਸੋਗ ਗੁਰਮਕੋ ਜਸ ਹਰਿ ਮਾਨਵਸਾ ਤਸ ਮਿਲੇ ਗੁਰ ਸੰਜੋਗ ਕਾਇਆ ਕਾਮਨ ਜੇਤ ਕਰੀ ਭੋਗਿ ਭੋਗੇ ਭੋਗਨ ਹਾਰ ਤੇ ਇਸੇ ਉਹ ਨਾ ਕੀ ਜਈ ਜੋ દિਸ਼ਾ ਚੱਲਣ ਹਾਰ ਗੁਰਮਖ ਖੜਾਵੇ ਸੁਹਾਗਣੀ ਸੋ ਪ੍ਰਵਸੇਜ ਪਤਾ ਹਾਰ ਚਾਰੇ ਅਦਨ ਨਿਵਾਰ ਮਰ ਹਾ ਗੁਰਮਖ ਹਾਰ ਜਲ ਪਾਏ ਅੰਤਰ ਕਮਲ ਪ੍ਰਗਾਸਿਆ ਅੰਮ੍ਰਿਤ ਭਰਿਆ ਅਗਹਾਏ ਨਾਨਕ ਸਤਗੁਰ ਮੀਤ ਕਰ ਸਤ ਪਾਵੈ ਦਰਗਹ ਜਾਏ ਸ੍ਰੀ ਰਾਗ ਮਹੱਲਾ ਪਹਿਲਾ ਆਹ ਜਪੋ ਪਿਆਰਿਆ ਗੁਰਮਤਿ ਲੈ ਹਰ ਬੋਲ ਮਾ ਸਤਿ ਕਸ ਗੱਟੀ ਲਾਈਏ ਤੁਲੀਆ ਪੂਰੇ ਤੂਲ ਕੀਮਤ ਕਿਨਾ ਨਾ ਪਾਈਏ ਰਿਦਮਾਨ ਕਮੋਲ ਅਮੋਲ ਭਾਇਰੇ ਹਰ ਹੀਰਾ ਗੁਰਮਾਹੇ ਸਤ ਸੰਗਤ ਸਦ ਗੁਰ ਪਾਈਏ ਹਨਸ ਸਬਦ ਸਲਾਹ ਰਹਾ ਸਾਜੋ ਵਖਰੇ ਧਨ ਰਾਸ ਲੈ ਪਾਈਏ ਗੁਰ ਪ੍ਰਗਾਸ ਜਿਉ ਅਗਨ ਮਹਾਰਾਜ ਅਪਾਈਏ ਤਿਉ ਤ੍ਰਿਸ਼ਨਾ ਦਾਸਨ ਦਾਸ ਜਮ ਜੰਦਾਰ ਨਾ ਲੱਗਈ ਕਿਉ ਭੌਜਲ ਕਰਤਰਾਸ ਗੁਰਮੁਖ ਕੂੜ ਨਾ ਭਾਵੇ ਸਤਿ ਰਤੇ ਸਚ ਪਾਵੇ ਸਾਖਤ ਸਚ ਨਾ ਭਾਵੇ ਕੂੜਾ ਕੂੜੀ ਪਾਵੇ ਸਚ ਰਤੇ ਗੁਰ ਮਿਲਿਆ ਸੱਚੇ ਸਚ ਸਮਾਵੇ ਮਾਨਮਹ ਮਾਨ ਕੋ ਲਾਲ ਨਾਮ ਰਤਨ ਪਦਾਰਥ ਹੀਰ ਸਤਿ ਵਖਰ ਧਨ ਨਾਮਹ ਘਾਟ ਕਟ ਗਹਿਰ ਗੰਭੀਰ ਨਾਨਕ ਗੁਰਮੁਖ ਪਾਈਆ ਦਇਆ ਕਰੇ ਹਰ ਹੀਰ ਸ੍ਰੀ ਰਾਗ ਮਹੱਲਾ ਪਹਿਲਾ ਪਰਮੇ ਪਾਹੇ ਨਾ ਵਿਜਵੈ ਜੇ ਪਵੈ ਦ ਸੰਤਰ ਦੇਸ ਅੰਤਰ ਮੈਲ ਨਾ ਉਤਰ ਤ੍ਰੈਗ ਜੀਵਨ ਤ੍ਰੈਗ ਵੇਸ ਹੋਰ ਕਿਤਾ ਭਗਤ ਨਾ ਹੋਈ ਬਿਨ ਸਤਗੁਰ ਕੇ ਉਪਦੇਸ਼ ਮਨ ਦੇ ਗੁਰਮਖ ਅਗਨ ਨਿਵਾਰ ਗੁਰ ਕਾ ਕਹਿਆ ਮਨ ਵਸ ਹਮ ਤ੍ਰਿਸ਼ਨਾ ਮਾਰ ਰਹਾਉ ਮਨ ਮਾਨਕ ਨਿਰਮੋਲ ਹੈ RAM ਨਾਮ ਪਤ ਪਾਏ ਮਿਲ ਸਤ ਸੰਗਤ ਹਰ ਪਾਈਏ ਗੁਰਮਖ ਹਰਿ ਲਿਵ ਲਾਏ ਆਮਦੇਆ ਸ਼ੋਕਪਾਇਆ ਮੇਲੇ ਸਲੇਲਾ ਸਲੇਲੇ ਸਮਾਏ ਜਿਨ ਹਰ ਹਰ ਨਾਮ ਨਾ ਚੇਤੇਉ ਸੋ ਔਗਣ ਆਵੇ ਜਾਏ ਜਿਸ ਸਤਗੁਰ ਪ੍ਰਖ ਨਾ ਪੇਟੇ ਹੋ ਸੋ ਭਉਜਲ ਪਚਾ ਪਚਾਏ ਇਹੋ ਮਾਨਕ ਜੀਵ ਨਿਰਮੋਲ ਹੈ ਇਹੋ ਕਉਡੀ ਬਦਲੇ ਜਾਏ ਜਿਨਾਂ ਸਤਗੁਰ ਰਸ ਮਿਲਾਏ ਸੇ ਪੂਰੇ ਪ੍ਰਖ ਸੁਜਾਨ ਗੁਰ ਮਿਲੇ ਭਉਜਲ ਲੰਗੀ ਹੈ ਦੇਗਹ ਪਤ ਪ੍ਰਵਾਣ ਨਾਨਕ ਤੇ ਮੁਖ ਜਲੇ ਤੁਨ ਪੁਜਾ ਸਬਦ ਨਿਸ਼ਾਨ ਸ੍ਰੀ ਰਾਗ ਮਹੱਲਾ ਪਹਿਲਾ ਵਣਜ ਕਰੋ ਵਣ ਜਾ ਰਹੋ ਵਖਰ ਲੈ ਰੋ ਸਮਾਲ ਤੈਸੀ ਵਸਤ ਵਿਸਾਹੀ ਆ ਜੈਸੀ ਨਿਭਾ ਨਾਲ ਅਗਾ ਸਾਹੋ ਸੁਜਾਨ ਹੈ ਲੈਸੀ ਵਸਤ ਸਮਾਲ ਭਾਈ ਰੇ ਰਾਮ ਕਹੋ ਚਿਤ ਲਾਏ ਹਰ ਦਸ ਵਖਰ ਲੈ ਚਲੋ ਸਹੋ ਦੇਖੈ ਪਤੀ ਆਏ ਰਹਾ ਜਿਨਾ ਰਾਸ ਨਾ ਸਚ ਹੈ ਕਿਉ ਤਨਾ ਸੁਖ ਹੋਏ ਖੋਟਾ ਵਾਂਜ ਗਣਮ ਜੇ ਮਾਨ ਕਨ ਖੋਟਾ ਹੋਏ ਸਾਹੀ ਫਾਥੇ ਮਿਰਗ ਜਿਓ ਦੂਖ ਕਣੋਂ ਨਿਤ ਰੋਏ ਖੋਟੇ ਪੋਤ ਨਾ ਪਵਹਿ ਤਨ ਹਰ ਗੁਰ ਦਰਸ ਨਾ ਹੋਏ ਖੋਟੇ ਜਾਤ ਨਾ ਪਤਹ ਖੂਟ ਨਾ ਸੀਜ ਸਕੋਏ ਖੋਟੇ ਖੂਟ ਕਮਾਵਣਾ ਆਏ ਗਿਆ ਪਤ ਖੋਏ ਨਾ ਕੋਈ ਮਨ ਸਮਝਾਈਐ ਗੁਰ ਕਾ ਸਬਦ ਸਾਰਾਹ RAM ਨਾਮ ਰੰਗ ਰਤਿਆ ਭਾਰ ਨਾ ਪਰਮਤਿ ਨਾਹ ਹਰਿ Jap ਲਾਹ ਅਗਲਾ ਨਿਰਭਉ ਹਰਿ ਮਨ ਮਾਹ ਸ੍ਰੀ ਰਾਗ ਮਹੱਲਾ ਪਹਿਲਾ ਘਰ ਦੂਜਾ ਤਨ ਜੋਗਨ ਅਰ ਫੁੱਲੜਾ 나ਠਿ ਅਰੇ ਦਿਨ ਚਾਰ ਪੱਬਣ ਕਿਰ ਪਤ ਜਿਉ ਢਾਲ ਢੋਲ ਜਮਨ ਹਾਰ ਹਰ ਰੰਗ ਮਾਨ ਲੈ ਪਿਆਰਿਆ ਜਾ ਜੁਵਨ ਨਾਉ ਖੁਲਾ ਦਿਨ ਥੋੜੜੇ ਥਕੇ ਤਿਆ ਪੁਰਾਣਾ ਚੂਲਾ ਰਹਾ ਸਜਣ ਮੇਰੇ ਰੰਗੁਲੇ ਜਾਏ ਸੁੱਤੇ ਜੀਰਾ ਹੰ ਭੀ ਵਣਾ ਡਮਣੀ ਰਵਾ ਚੀਣੀ ਬਾਰ ਕੀ ਨਾ ਸੁਨੇਹੀ ਗੋਰੀਏ ਆਪਣ ਕੰਨੀ ਸੋਏ ਲੱਗੀ ਆਵਹਿ ਸੌਰ ਨਿਤ ਨਾ ਪਈਆ ਹੋਏ ਨਾਨਕ ਸੁੱਤੀ ਪਈ ਜਾਣ ਵਿਰਤੀ ਸੰਨ ਗੁਣਾ ਗਵਾਈ ਗੰਠੜੀ ਅਵਗਣ ਚੱਲੀ ਬੰਨ ਸ੍ਰੀ ਰਾਗ ਮਾਲਾ ਪਹਿਲਾ ਘਰ ਦੂਜਾ ਆਪੇ ਰਸੀਆ ਆਪ ਰਸ ਆਪੇ 라ਵਣ ਹਾਰ ਆਪੇ ਹੋਵਾ ਚੋਲੜਾ ਆਪੇ ਸੇਜ ਪਤਾਰ ਰੰਗ ਲਤਾ ਮੇਰਾ ਸਾਹਿਬ ਰਵ ਰਹਿਆ ਭਰ ਪੂਰ ਰਹਾ ਆਪੇ ਮਾਸ਼ੀ ਮਛਲੀ ਆਪੇ ਪਾਣੀ ਜਾਲ ਆਪੇ ਜਾਲ ਮਣਕੜਾ ਆਪੇ ਅੰਦਰ ਲਾਲ ਆਪੇ ਬਹੁ ਬਦ ਰੰਗੁਲਾ ਸਫੀਏ ਮੀਰਾ ਲਾਲ ਨਿਤਰਾ ਸੁਹਾਗਣੀ ਦੇਖ ਹਮਾਰਾ ਹਾਲ ਪ੍ਰਭਾ ਨਾਨਕ ਬੇਨਤੀ ਤੂ ਸਰਵਰ ਤੂ ਹੰਸ ਕੌਣ ਤੂ ਹੈ ਕਵੀਆ ਤੂ ਹੈ ਆਪੇ ਵੇਖ ਵਿਗਸ ਸ੍ਰੀ ਰਾਗ ਮਹੱਲਾ ਪਹਿਲਾ ਘਰ ਤੀਜਾ ਇਹੋ ਤਾਨੁ ਤਰਤੀ ਬੀਜ ਕਰਮਾ ਕਰੋ ਸਲਲ ਆਪਾ ਸਾਰੰਗ ਪਾਣੀ ਮਨ ਕਿਰਸਾਨ ਹਰਿ ਜਿਹ ਦੇ ਜਮਾਇ ਲੈ ਉਪਾਤ ਪਾਵਸ ਪਦ ਨਿਰਵਾਣੀ ਕਾਹੇ ਗਰਬ ਸਮੂੜੇ ਮਾਇਆ ਪਿਤ ਸੁਤੋ ਸਗਲ ਕਾਲ ਤਰਮਾਤਾ ਤੇਰੇ ਹੂੜੇ ਨਾਂਕ ਸਹਾਇਆ ਰਹਾ ਬਿਹੇ ਵਿਕਾਰ ਦੁਸ਼ਟ ਕਿਰਖਾ ਕਰੇ ਇਨ ਤਾਜ ਆਤਮਾ ਹੋਏ ਧਿਆਈ ਜਬ ਤਵ ਸੰਜਮ ਹੋਵੇ ਜਬ ਰਾਖੇ ਕਮਰ ਵਿਗਸਾ ਮਦ ਆ ਸ਼ਰਮਾਇ ਬੀ ਸਬਤਾ ਹਰੋ ਬਾਸਰੋ ਸੰਗਰਹ ਤੀਨ ਖੂੜਾ ਨਿਤਕਾਲ ਸਾਰਾ 10 18 ਮੈਂ ਅਪਰੰਪਰੋ ਚੀਨ ਕਹ ਨਾਨਕ ਏਵ ਏਕ ਤਾਰਾ ਸ੍ਰੀ ਰਾਗ ਮਹੱਲਾ ਪਹਿਲਾ ਘਰ ਤੀਜਾ ਹਮ ਬੋਲ ਕਾਰ ਕਰਤੀ ਬੀਜ ਸਬਦੋ ਕਾਰ ਸੱਚ ਕੀ ਆਗ ਨਿਤ ਦੇਹ ਪਾਣੀ ਹੋਏ ਕਿਰਸਾਣ ਈਮਾਨ ਜਮਾਇ ਲ ਤਿਸਤ ਦੂਜਕ ਮੂੜੇ ਏਵ ਜਾਣੀ ਮਤ ਜਾਣ ਸਹਿ ਗੱਲ ਨਹੀਂ ਪਾਇਆ ਮਾਲਕ ਮਾਨ ਹੈ ਰੂਪ ਕੀ ਸੋਭਾ ਇਤ ਦਿੱਦੀ ਜਨਮ ਗੁਆਰਾ ਰਹਾ ਆਹ ਬਤਨ ਚਿਕੜੋ ਇਹ ਮਨ ਮੀਡ ਕੋ ਕਮਲ ਕੀ ਸਾਰ ਨਹੀਂ ਮੂਲ ਪਾਈ ਭੌਰ ਉਸਤਾਦ ਨੇ ਤਪਖਿਆ ਬੋਲੇ ਕਿਉਂ 부ਝਾ ਜਾਨ ਹੈ 부ਝਾਈ ਆਖਣ ਸੁਨਮਾ ਪਉਣ ਕੀ ਬਾਣੀ ਰਮਨ ਰਤ ਮਾਇਆ ਖਸਮ ਕੀ ਨਜ਼ਰ ਦਿਲੇ ਪਸੰਦੇ ਜਿਨੀ ਕਰ ਏਕ ਤੇ ਆਇਆ ਈ ਘਰ ਰੱਖੇ ਪੰਜ ਘਰ ਸਾਥੀ ਨਾਉ ਸ਼ੈਤਾਨ ਮਤ ਕਟ ਜਾਈ ਨਾਨਕ ਆਖੇ ਰਾਹੇ ਪੈ ਚੱਲਣਾ ਮਾਲ ਧਨ ਕਿਤਕੂ ਸੰਗਿਆਹੀ ਸ੍ਰੀ ਰਾਗ ਮਹਲਾ ਪਹਿਲਾ ਘਰ ਚੌਥਾ ਸੋਈ ਮੌਲਾ ਜਿਨ ਜਗ ਮੌਲਿਆ ਹਰਿਆ ਕੀਆ ਸੰਸਾਰੋ ਆਪ ਖਾਕ ਜਿਨ ਬੰਧ ਰਹਾਈ ਧਨ ਸਿਰਜਨਹਾਰ ਮਰਣਾ ਮੁਲਾ ਮਰਣਾ ਪੀ ਕਰਤਾਰੋ ਡਰਣਾ ਰਹਾਓ ਤਾ ਤੂ ਮੁੱਲਾ ਤਾ ਤੂ ਕਾਜੀ ਜਾਣੈ ਨਾਮ ਖੁਦਾਈ ਜੇ ਬਹੁ ਤੇਰਾ ਪੜਿਆ ਹੋਵੇ ਕੋ ਰਹਾ ਨ ਭਰੀਐ ਪਾਈ ਸ੍ਰੀ ਕਾਜੀ ਜਿਨ ਆਪ ਕਦਿਆ ਇਕ ਨਾਮ ਕੀਆ ਆਧਾਰੋ ਹੈਪ ਹੀ ਹੋਸੀ ਜਾਣ ਅਗਾਸੀ ਸੱਚਾ ਸਿਰਜਣਹਾਰੋ ਪੰਜ ਵਖਤ ਨਿਵਾਜ਼ ਗੁਜ਼ਾਰੇ ਪੜ੍ਹੇ ਕਿਤੇਬ ਕੁਰਾਨਾ ਨਾਨਕ ਆਖੇ ਗੌਰ ਸੱਬ ਦੇ ਰਹਿਓ ਪੀਣਾ ਖਾਣਾ ਸ੍ਰੀ ਰਾਗ ਮਹੱਲਾ ਪਹਿਲਾ ਘਰ ਚੌਥਾ ਇਕ ਸਵਾਨ ਦੋ ਸਵਾਨੀ ਨਾਲ ਭਲਕੇ ਭੌਕ ਹੈ ਸਦਾ ਬਯਾਲ ਕੂੜਿ ਸ਼ੁਰਾ ਮੁੱਠਾ ਮੁਰਦਾ ਧਾਨਕ ਰੂਪ ਰਹਾ ਕਰਤਾਰ ਮੈਂ ਪਤ ਕੀ ਪੰਦਨਾ ਕਰਨੀ ਕੀ ਕਾਰ ਹੋ ਬਿਗੜਾ ਰੂਪ ਰਹਾ ਬਿਕਰਾਲ ਤੇਰਾ ਏਕ ਨਾਮ ਤਾਰੇ ਸੰਸਾਰ ਮੈਂ ਇਹਾ ਆਸ ਇਹੋ ਆਧਾਰ ਰਹਾ ਮੁਖ ਨਿੰਦਾ ਆਖਾ ਦਿਨ ਰਾਤ ਪਾਰਾ ਘਰ ਜੋਹੀ ਨੀਚ ਸਨਾਤ ਕਾਮ ਕ੍ਰੋਧ ਤਨ ਵਸੇ ਚੰਡਾਲ ਧਾਨਕ ਰੂਪ ਰਹਾ ਕਰਤਾਰ 파ਹੀ ਸੂਰਤ ਮਲੂਕੀ ਵੇਸ ਹੌਠ ਲਗਵਾੜਾ ਠੱਗੀ ਦੇਸ ਖਰਾ ਸਿਆਣਾ ਬਹੁਤ ਪਹਾਰ ਧਾਨਕ ਰੂਪ ਰਹਾ ਕਰਤਾਰ ਮਾ ਕੀ ਤਾ ਨਾ ਜਾਤਾ ਹਰਾਮ ਖੋਰ ਹੋ ਕਿਆ ਮਹੂ ਦੇਸਾ ਦੁਸ਼ਟ ਚੋਰ ਨਾਨਕ ਨੀਚ ਕਹਾ ਵਿਚਾਰ ਧਾਨਕ ਰੂਪ ਰਹਾ ਕਰਤਾ ਰਹੋ ਸ੍ਰੀ ਦਾਗ ਮਹੱਲਾ ਪਹਿਲਾ ਘਰ ਚੌਥਾ ਏਕਾ ਸੁਰਤੇ ਜੀਤੇ ਹੈ ਜੀ ਸੁਰਤੇ ਹੋਣਾ ਕੋਈ ਨਾ ਕੀ ਜੇਹੀ ਸੁਲਕ ਤੇਹਾ ਤਿੰਨ ਰਾਹ ਲੇਖਾ ਇਕੋ ਆਵ ਹੋ ਜਾਹੋ ਆਵੇ ਜੀਉ ਕਰਹੇ ਚਤੁਰਾਈ ਲੇਵੇ ਦੇਵੇ ਢਿਲ ਨਾ ਪਾਈ ਰਹਾਉ ਤੇਰੇ ਜੀਉ ਜੀਆ ਕਾ ਤੋਹੇ ਕਿਰਤ ਕੋ ਸਾਹਿਬ ਆਵੇ ਰੋਹੇ ਜੇ ਤੂੰ ਸਾਹਿਬ ਆਵੇ ਰੋਹੇ ਤੂੰ ਉਹਨਾਂ ਕਾ ਤੇਰੇ ਹੋਏ ਅਸੀਂ ਬੋਲ ਵਿਗਾੜ ਵਿਗਾੜ ਹੈ ਬੋਲ ਤੂੰ ਨਜਰੀ ਅੰਦਰ ਤੁਲੇ ਤੋਲੇ ਜਹ ਕਰਣੀ ਤੈ ਪੂਰੀ ਮਤ ਕਰਣੀ ਬਜਹੋ ਘਟੇ ਘਟ ਪ੍ਰਣਵਾਦ ਨਾਨਕ ਗਿਆਨੀ ਕੈਸਾ ਹੋਵੇ ਆਪ ਪਛਾਣਾ ਬੁੱਝਾ ਸੋਏ ਗੁਰ ਪ੍ਰਸਾਦ ਕਰੇ ਵਿਚਾਰ ਸੋ ਗਿਆਨੀ ਦਰਗਹ ਪਰਵਾਨ ਸ੍ਰੀ ਰਾਗ ਮਹੱਲਾ ਪਹਿਲਾ ਘਰ ਚੌਥਾ ਤੂੰ ਦਰਿਆ ਉਦਨ ਬਿਨਾ ਮੈਂ ਮਛਲੀ ਕੈਸੇ ਅੰਤ ਲਹਾ ਜਹ ਜਹ ਦੇਖ ਤਹ ਤੂੰ ਹੈ ਤੁਸਤ ਨਿਖਸੀ ਫੂਟ ਮਾਰਾ ਨਾ ਜਾਣਾ ਮੇਉ ਨਾ ਜਾਣਾ ਜਾਲੀ ਜਾਂ ਦੁੱਖ ਲਾਗ ਤਾ ਤੁਜੈ ਸਮਾਲੀ ਰਹਾਉ ਊ ਪਰਪੂਰ ਜਨ ਆ ਮੈਂ ਦੂਰ ਜੋ ਕਸ਼ ਕਰੀ ਸੋ ਤੇਰੇ ਹਦੂਰ ਤੂੰ ਦੇਖੇ ਹੋ ਮੁਕਰ ਪਾਓ ਤੇਰਾ ਕੰਮ ਨਾ ਤੇਰਾ ਨਾਹੀ ਜਿਤਾ ਦੇਹ ਤੇ ਤਾ ਖਾਓ ਬਿਆਹ धर ਨਾਹੀ ਕੈ ਦਰ ਜਾਓ ਨਾਨਕ ਇੱਕ ਕਹਿ ਅਰਦਾਸ ਜੀਉ ਪਿੰਡ ਸਭ ਤੇਰੇ ਪਾਸ ਆਪੇ ਨੇੜਾ ਦੂਰ ਆਪ ਹੀ ਆਪੇ ਮੰਝ ਮਿਆਂ ਨੂੰ ਆਪੇ ਵੇਖਾ ਸੁਣੇ ਆਪ ਹੀ ਕੁਦਰਤ ਕਰੇ ਜਹਾਨੋ ਜੋ ਤਿਸ ਭਾਵੇ ਨਾਨਕਾ ਹੁਕਮ ਸੁਹੀ ਪਰਵਾਨੋ ਸਿਰੀ ਰਾਗ ਮਹੱਲਾ ਪਹਿਲਾ ਘਰ ਚੌਥਾ ਪੀਤਾ ਕਹਾ ਕਰੇ ਮਨਮਾਨ ਦੇਵਨ ਹਾਰੇ ਕੈ ਹੱਥ ਦਾਨ ਭਾਵੇ ਦੇ ਨਾ ਦੇਈ ਸੋ ਕੀਤੇ ਕਹਿ ਕਹਿ ਕਿਆ ਹੋਏ ਆਪੇ ਸੱਚ ਭਾਵੈ ਤੇ ਸੱਚ ਅੰਦਾ ਕੱਚਾ ਕਚਨ ਕਾਚ ਰਹਾ ਜਾ ਕੇ ਰੁਖ ਦੁਰਖ ਆਰਾਉ ਜੇਹੀ ਤਾਤੋ ਸੇ ਹਤ ਨਾਉ ਫੁੱਲ ਭਾਉ ਫਲ ਲਖਿਆ ਪਾਏ ਆਪ ਆਪ ਬੀਜ ਆਪੇ ਹੀ ਖਾਇ ਕਚੀ ਕਾਂਦ ਕੱਚਾ ਵਿਚਰਾਜ ਮਤ ਅਲੂਣੀ ਫਿਕਾ ਸਾਦ ਨਾਨਕ ਆਣ ਆਵੈ ਰਾਸ ਬਿਨ ਨਾਵੈ ਨਾਹੀ ਸਬਾਸ ਸ੍ਰੀ ਰਾਗ ਮਹੱਲਾ ਪਹਿਲਾ ਘਰ ਪੰਜਵਾ ਅਸਲ ਸ਼ਲਾਈ ਨਾ ਸ਼ਲਾਇ ਨਾ ਕਾਹੋ ਕਟਾਰ ਕਰ ਸਕੈ ਜੋ ਸਾਹਿਬ ਰਖੈ ਤਉ ਰਹਿ ਇਸ ਲੋਭੀ ਕਾਜੀਉ ਟਾਲ ਪਲੈ ਬਿਨ ਤੇਲ ਦੀਵਾ ਕਿਉ ਜਲਾ ਰਹਾ ਪੋਥੀ ਪੁਰਾਣ ਕਮਾਈਐ ਭਉ ਵਟਿ ਏਤ ਕਾਨ ਪਾਈਐ ਸਤਿ ਗੂਜਣਾ ਆਣ ਜਲਾਈਐ ਇਹੋ ਤੇਲ ਦੀਵਾ ਇਉ ਜਲੇ ਕਰ ਚਾਦਨ ਸਾਹਿਬ ਤਉ ਮਿਲੈ ਰਹਾ ਇਹ ਤੋ ਤਾਨ ਲਾਗੈ ਬਾਣੀਆਂ ਸੁਖ ਹੋਵੇ ਸੇਵ ਕਮਾਣੀਆਂ ਸਭ ਦੁਨੀਆ ਆਵਣ ਜਾਣੀਆਂ ਵਿੱਚ ਦੁਨੀਆ ਸੇਵ ਕਮਾਈਏ ਤਾਂ ਦਰਗ ਹੈ ਬੈਸਣ ਪਾਈਏ ਕਹੋ ਨਾਨਕ ਬਾਹ ਲੁਡਾਈਏ ਸ੍ਰੀ ਰਾਗ ਮਹਲਾ 3ਾ ਘਰ ਪਹਿਲਾ ਇੱਕ ਓੰਕਾਰ ਸਤਿਗੁਰ ਪ੍ਰਸਾਦਿ ਹਉ ਸਾਵਰੂਸ ਆਵੀ ਆਪਣਾ ਇੱਕ ਮਾਨ ਇੱਕ ਚਿਤ ਭਾਏ ਸਤਿਗੁਰ ਮਨ ਕਾਮਨਾ ਤੀਰਥ ਹੈ ਜਿਸ ਨੂੰ ਦੇ ਬੁਝਾਏ ਮਨ ਚਿੰਦਿਆ ਵਰ ਪਾਵਣਾ ਜੋ ਇੱਛਾ ਸੋ ਫਲ ਪਾਏ ਨਾਉ ਤੇ ਹਈਐ ਨਾਮ ਮੰਗੀਐ ਨਾਮੇ ਸਹਿਜ ਸਮਾਏ ਮਨ ਮੇਰੇ ਹਰ ਰਸ ਚਾਖ ਤਿਖ ਜਾਏ ਜਿਨਿ ਗੁਰਮੁਖ ਚਾਖਿਆ ਸਹਿਜੇ ਰਹੇ ਸਮਾਏ ਰਹਾਉ ਜਿਨੇ ਸਰਗੁਰ ਸੇਵਿਆ ਤਨੇ ਪਾਇਆ ਨਾਮ ਨਿਧਾਨ ਅੰਤਰ ਹਰ ਰਸ ਰਵ ਰਹਿਆ ਚੂਕਾ ਮਨ ਅਭਿਮਾਨ ਹਿਰਦੈ ਕਮਲ ਪ੍ਰਗਾਸਿਆ ਲਾਗਾ ਸਹਿਜ ਧਿਆਨ ਮਨ ਨਿਰਮਲ ਹਰ ਰਵ ਰਹਿਆ ਪਾਇਆ ਦਗ ਮਾਨ ਸਤਿਗੁਰ ਸੇਵਨ ਆਪਣਾ ਤੇ ਵਿਰਲੇ ਸੰਸਾਰ ਹਉ ਮੈਂ ਮਮਤਾ ਮਾਰ ਕੈ ਹਰ ਰਾਖਿਆ ਉਰ ਧਾਰ ਹਉ ਤਿਨ ਕੈ ਬਲੇ ਹਾਰਣ ਜਿਨਾ ਨਾਮੇ ਲੱਗਾ ਪਿਆਰ ਸੇ ਸੁਖੀਏ ਚਾਹ ਜੁਗੀ ਜਿਨਾ ਨਾਮ ਅਖਟ ਪਰ ਗੁਰ ਮਿਲਿਆ ਨਾਮ ਪਾਈਐ ਛੁਕਾਂ ਗੋਤਿਆਸ ਹਰ ਜੀਤੀ ਮਨ ਧਾਵ ਰਹਾ ਘਰ ਹੀ ਮਾਇਉ ਉਦਾਸ ਜਿਨਾ ਹਰ ਕਾ ਸਾਧ ਆਇਆ ਹਉ ਤਿਨ ਬਲ ਹਾਰਾ ਜਾਸ ਨਾਨਕ ਨਜ਼ਰੀ ਪਾਈਐ ਸਚ ਨਾਮ ਗੁਣਤਾਸ ਸ੍ਰੀ ਰਾਗ ਮਹਲਾ 3 ਬਹੁ ਭੇਖ ਕਰ ਪਰਮਾਈਐ ਮਨ ਹਿਰਦਾ ਕਪਟ ਕਮਾਏ ਹਰ ਕਾ ਮਹਿਲ ਨ ਪਾਬਈ ਮਰ ਵਿਸਟਾ ਮਾਹੇ ਸਮਾਏ ਮਾਨਦੇ ਗ੍ਰਹਿਹੀ ਮਾਹੇ ਉਲਾਸ ਸਦ ਸੰਜਮ ਕਰਨੀ ਸੋ ਕਰੇ ਗੁਰਮਖੋਏ ਪ੍ਰਗਾਸ ਰਹਾ ਗੁਰ ਕਾ ਸਬਦੁ ਮਨ ਜੀਤੇ ਆਗਾਤ ਮੁਗਤ ਘਰੈ ਮਹਿ ਪਾਏ ਹਰ ਕਾ ਨਾਮੁ ਧਿਆਈਐ ਸਤ ਸੰਗਤ ਮੇਲ ਮਿਲਾਏ ਜੇ ਲਖ ਇਸਤਰੀਆ ਭੋਗ ਕਰਹਿ ਨਵਖੰਡ ਰਾਜ ਕਮਾਏ ਬੇ ਸਤਗੁਰੁ ਸੁਖ ਨਾ ਪਾਵੇ ਫਿਰ ਫਿਰ ਜੋਨੀ ਪਾਹੇ ਹਰ ਹਾਰ ਕੰਠ ਜਿਨੀ ਕਹਿ ਰਹਾ ਗੁਰ ਚਰਨੀ ਚਕਲਾਏ ਤਿਨਾ ਪਿਛਾ ਰਿਦ ਸਿਧ ਫਿਰਾ ਉਨਾ ਤੇਲ ਨਾ ਤਮਾਈ ਜੋ ਤਰਾਪ ਭਾਵੈ ਸੋ ਥੀ ਆ ਵਰਨਾ ਕਰਣਾ ਜਾਏ ਜਨਮਾਨਕ ਜੀਵਾ ਨਾ ਮਿਲੈ ਹਰਿ ਦੇਵ ਸਹਿ ਸੁਭਾਏ ਸ੍ਰੀ ਆਗਮ ਮਹਲਾ 3 ਘਰ ਪਹਿਲਾ ਜਿਸੀ ਹੀ ਕੀ ਸੇਰਕਾਰ ਹੈ ਤਿਸ ਹੀ ਕਾ ਸਭ ਕੋਏ ਗੁਰਮੁਖ ਕਾਰਕ ਮਾਵਣੀ ਸਚ ਘਟ ਪ੍ਰਗਟ ਹੋਏ ਅੰਤਰ ਜਿਸ ਕਾ ਸਚ ਵਸਾਇ ਸਚੇ ਸਚੀ ਸੋਏ ਸਾਚ ਮਿਲੈ ਸੇਨਾ ਵਿਸ਼ੜ ਹੈ ਤੈਨ ਨਿਜ ਘਰ ਵਾਸਾ ਹੋਏ ਮੇਰੇ RAM ਮੈਂ ਹਰ ਬਿਨ ਅਵਰ ਨਾ ਕੋਏ ਸਤਿਗੁਰ ਸੱਚ ਪ੍ਰਭ ਨਿਰਮਲ ਅਸਬਦ ਮਿਲ ਆਵਾ ਹੋਏ ਰਹਾ ਸਬਦ ਮਿਲੈ ਸੋ ਮਿਲ ਰਹਾ ਜਿਸਨੋ ਆਪੇ ਲੈ ਮਿਲਾਏ ਦੂਜਾ ਭਾਏ ਕੋ ਨਾ ਮਿਲੈ ਫਿਰ ਫਿਰ ਆਵੇ ਜਾਏ ਸਾਮਨਾ ਇੱਕ ਵਰਤਦਾ ਇੱਕ ਰਹਿਆ ਸਮਾਏ ਜਿਸ ਨੋ ਆਪ ਦੇ ਆਲ ਹੋਏ ਸੋ ਗੁਰਮੁਖ ਨਾਮ ਸਮਾਏ ਬਾਰੇ ਬਾਰੇ ਪੰਡਤ ਜੂਤ ਕੀ ਬਾਤ ਕਰੇ ਵਿਚਾਰ ਮਤ ਬੁੱਧ ਭਵੀ ਨਾ 부ਝਈ ਅੰਤਰ ਲੋਭ ਵਿਕਾਰ ਲਖ 84 ਪਰਮ ਦੇ ਭ੍ਰਮ ਭ੍ਰਮ ਹੋਏ ਖਵਾਰ ਪੂਰਬ ਲਿਖਿਆ ਕਮਾਵਣਾ ਕੋਇ ਨਾ ਮੇਟਣ ਹਾਰ ਸਤਿਗੁਰ ਕੀ ਸੇਵਾ ਗਾਖੜੀ ਸਿਰ ਦੀਜੈ ਆਪ ਗਵਾਏ ਸ਼ਬਦ ਮਿਲੇ ਤਾ ਹਰ ਮਿਲੇ ਸੇਵਾ ਪਵੈ ਸਭ ਥਾਇ ਪਾਰਸੇ ਪਰਸੇ ਆਪਾਰ ਸੁਰੂਏ ਜੋਤੀ ਜੋਤ ਸਮਾਏ ਜਿਨ ਕੋ ਪੂਰਬ ਲਿਖਿਆ ਤਿਨ ਸਤਿਗੁਰ ਮਿਲਿਆ ਆਏ ਮਾਨੁ ਭੁਖਾ ਭੁਖਾ ਮਤ ਕਰਹਿ ਮਤ ਤੂ ਕਰਹਿ ਭੁਖਾ ਪੁਕਾਰ 1084 ਜਨ ਸ੍ਰੀ ਸੰਸਦੇ ਆਧਾਰ ਨਿਰਭਉ ਸਰਾ ਬਿਆਨ ਸਬਨਾ ਕਰਦਾ ਸਾਰ ਨਾਨਕ ਗੁਰਮੁਖ ਬੁਝੀਆ ਪਾਈਆ ਮੋਖ ਦਵਾਰ ਸ੍ਰੀ ਰਾਵ ਮਹੱਲਾ ਤੀਜਾ ਜਿਨੇ ਸੁਣ ਕੈ ਮੰਨਿਆ ਤਿਨਾ ਨਿਜ ਘਰ ਵਾਸ ਗੁਰਮਤੀ ਸਲਾਹ ਸੱਚ ਹਰ ਪਾਇਆ ਗੁਣਤਾਸ ਸਭ ਦਰਤੇ ਸੇ ਨਿਰਮਲੇ ਹਾ ਸਦਬਲੇ ਹਾਰਾ ਜਾਸ ਹਿਰਦੈ ਜੈ ਕੈ ਹਰ ਵਸਾ ਤਿਤ ਘਟ ਹੈ ਪ੍ਰਗਾਸ ਮਨ ਮੇਰੇ ਹਰ ਹਰ ਨਿਰਮਲ ਧਾਰੇ ਤੁੜ ਮਸਤਕ ਜਿਨ ਕਉ ਲਖਿਆ ਸੇ ਗੁਲਮੁਖ ਰਹੇ ਲਿਵ ਲਾਏ ਰਹਾ ਹਰ ਸੰਤੋ ਦੇਖੋ ਨਗਰਕਾਰ ਨਿਗਟ ਵਸਾ ਭਰਪੂਰ ਗੁਰਮਤਿ ਜਿਨੀ ਪਛਾਣਿਆ ਸੇ ਦੇਖੇ ਸਦਾ ਹضور ਗੁਰਮਤਿ ਜਿਨੀ ਪਛਾਣਿਆ ਸੇ ਦੇਖੇ ਸਦਾ ਹضور ਜਿਨ ਗੁਣ ਤੈਨ ਸਦ ਮਨ ਵਸਾ ਅਗੁਣ ਮੰਤਿਆ ਦੂਰ ਮਾਨਮਕ ਗੁਣ ਤੈ ਬਾਹਰ ਬਨ ਨਾਵਾ ਮਰਦੇ ਝੂਰ ਜੇ ਸਭੁ ਗੁਰੂ ਸੁਣ ਮੰਨਿਆ ਤੈਨੁ ਮਨ ਧਿਆਇ ਹਰਿ ਸੋਇ ਆਂਦਿਨ ਭਗਤੀ ਰਤਿਆ ਮਨ ਤਨ ਨਿਰਮਲ ਹੋਇ ਕੂੜਾ ਰਾਂਗ ਕਸੁੰਭ ਕਾ ਬਿਨ ਸਜਾਇ ਦੁਖ ਰੋਇ ਜਿਸੰਦਰ ਨਾਮ ਪ੍ਰਗਾਸ ਹੈ ਓ ਸਦਾ ਸਦਾ ਫਿਰ ਹੋਇ ਏਹ ਜਨਮ ਪਦਾਰਥ ਪਾਇ ਕ ਹਰ ਨਾਮ ਨਾ ਚੇਤੇ ਲੇਵਲਾਈ ਪਾਗ ਖਿਸੇ ਰਹਿਣਾ ਨਹੀ ਯਾ ਗਠੌਰ ਨ ਪਾਏ ਓ ਵੇਲਾ ਹਥ ਨ ਆਵਈ ਅੰਤ ਗਇ ਪਛਤਾਇ ਜਿਵੇਂ ਨਗਰ ਕਰੇ ਸੁਗਰਾ ਹਰ ਸੇਤੀ ਲੇਵ ਲਾਏ ਦੇਖਾ ਦੇਖੀ ਸਭ ਕਰੇ ਮਨ ਮੁਖ ਬੂਝ ਨਾ ਪਾਏ ਜਿਨ ਗੁਰਮੁਖੇ ਅਦਾ ਸੁਧ ਹੈ ਸੇਵ ਪਈ ਤਿਨ ਥਾਏ ਹਰ ਗੁਣ ਗਾਵੇ ਹਰ ਨਿਤ ਪੜ੍ਹੇ ਹਰ ਗੁਣ ਗਾਏ ਸਮਾਏ ਨਾਨਕ ਤਿਨ ਕੀ ਬਾਣੀ ਸਦਾ ਸੱਚ ਹੈ ਜੇ ਨਾਮ ਰਹੇ ਲੇਵ ਲਾਏ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਲਾ 3 ਜਿਨੇ ਇੱਕ ਮਨ ਨਾਮ ਤੇ ਆਇਆ ਗੁਰਮਤ ਗੁਰਮਤੀ ਵਿਚਾਰ ਤਿਨ ਕੇ ਮੁਖ ਸਭ ਜਿਲੇ ਤਿਤ ਸਚਾ ਦਰਬਾਰ ਓਏ ਅੰਮ੍ਰਿਤ ਦੀ ਵੇ ਸਦਾ ਸਦਾ ਸਚਾ ਨਾਮ ਪਿਆਰ ਭਾਈ ਰੇ ਗੁਰਮੁਖ ਸਦਾ ਪਤ ਹੋਏ ਹਰ ਹਰ ਸਦਾ ਤੇ ਆਈਐ ਮਲ ਹਉਮੈ ਕੰਡਾ ਧੋਏ ਰਹਾ ਮਰਮੁਖ ਨਾਮ ਨਾ ਜਾਣਨੀ ਬਿਨ ਨਾਵੈ ਪਥ ਜਾਏ ਸਬਦੈ ਸਾਧਨਾ ਪਾਉ ਆਯੋ ਲਾਗੇ ਦੂਜਾ ਭਾਏ ਵਿਸ਼ਟਾ ਕੇ ਕੀੜੇ ਪਵੇ ਵਿੱਚ ਵਿਸ਼ਟਾ ਸੇ ਵਿਸ਼ਟਾ ਮਹਿ ਸਮਾਏ ਤੇਨ ਕਾ ਜਨਮ ਸਫਲ ਹੈ ਜੋ ਚੱਲੇ ਸਾਧ ਗੁਰ ਭਾਏ ਕੁਲ ਉਧਾਰੇ ਆਪਣਾ ਧਨ ਜਣੇਂਦੀ ਮਾਏ ਹਰ ਹਰ ਨਾਮ ਤੇਾਈ ਹੈ ਜਿਸਨੋ ਕਿਰਪਾ ਕਰੇ ਰਜਾਈ जिने गुरमुख नाम ते आया विचो आप गवाए कोए अंदर हो बाहर हो निर्मले सच्चे सत सच समाए नानकाए से परवानह जे जिन गुरमुख ती हर ते हाए श्री राघ महल्ला तीजा हर भक्ता हर दाना रास है गुरपूष करहे बापार हर नाम सलाहन सदा सदा वखर हर नाम अदहार ਗੁਰ ਪੂਰਾ ਹਰ ਨਾਮ ਦਰਿਹਾਇ ਹਰ ਭਗਤਾ ਅਟੁੱਟ ਪੰਧਾਰ ਭਾਈ ਰੇ ਇਸ ਮਨ ਕੋ ਸਮਝਾਏ ਇਹ ਮਨ ਆਲਸ ਕਿਆ ਕਰੇ ਗੁਰਮੁਖ ਨਾਮ ਤੇ ਆਵੇ ਰਹਾ ਹਰ ਭਗਤ ਹਰ ਕਾ ਪਿਆਰ ਹੈ ਜੇ ਗੁਰਮੁਖ ਕਰੇ ਵਿਚਾਰ ਪਾਖੰਡ ਭਗਤ ਨਾ ਹੋ ਗਈ ਦੁਗਦਾ ਬੋਲ ਖਵਾਰ ਜੋ ਸੋ ਜਾਣ ਅਰਲਾਇਆ ਨਾਰਲ ਜਿਸ ਅੰਤਰ ਵਿਵੇਕ ਵਿਚਾਰ ਸੂਰ ਸੇਵਕ ਹਰ ਆਖੀਐ ਜੋ ਹਰ ਆਖਾ ਉਰਤਾਰ ਮਾਤਨ ਸੋਤੇ ਆਗਤ ਰੇ ਹਮ ਵਿੱਚ ਹੋ ਮਾਰ ਧਨ ਗੁਰਮੁਖ ਸੋ ਪ੍ਰਵਾਰ ਜੇ ਕਦੇ ਨ ਆਵੇ ਹਾਰ ਕਰਮ ਮਿਲਾ ਤਾਪੈ ਵਿਣ ਕਰਮੈ ਪਾਇ ਨਾ ਜਾਏ ਲਖ 84 ਹਿਤਸ ਦੇ ਜਿਸ ਮਿਲੇ ਸੋ ਮਿਲੇ ਹਰ ਆਇ ਨਾਣਾ ਗੁਰਮੁਖ ਹਰਿ ਪਾਇਆ ਸਦਾ ਹਰਿ ਨਾਮ ਸਮਾਏ ਸ੍ਰੀ ਗਾਗ ਮਹਲਾ ਤੀਜਾ ਸੁਖ ਸਾਗਰ ਹਰ ਨਾਮ ਹੈ ਗੁਰਮੁਖ ਪਾਇਆ ਜਾਏ ਆਨ ਦਿਨ ਨਾਮ ਧਿਆਈਐ ਸਹਜੇ ਨਾਮ ਸਮਾਏ ਅੰਦਰ ਰਚਾ ਹਰਿ ਸਤਿ ਸਿਓ ਰਸਨਾ ਹਰਿ ਗੁਣ ਗਾਏ ਭਾਈ રે ਜਗ ਦੁਖੀਆ ਦੁਜੈ ਭਾਏ ਗੁਰ ਸਰਣਾਇ ਸੁਖ ਲਹ ਆਗਨ ਨਾਮ ਤੇ ਆਏ ਰਹਾ ਸਾਚੇ ਮਹਿਰ ਨਾ ਲੱਗਈ ਮਨ ਨਿਰਮਲ ਹਰਿ ਤਿਹਾਰੇ ਗੁਰਮੁਖ ਸ਼ਬਦ ਪਛਾਣਿਆ ਹਰਿ ਅੰਮ੍ਰਿਤ ਨਾਮ ਸਮਾਇ ਗੁਰ ਗਿਆਨ ਪ੍ਰਚੰਡ ਬਰਾਇਆ ਅਗਿਆਨ ਹਨੇਰਾ ਜਾਏ ਮਨ ਮੁਖ ਮੈ ਲੈ ਮਾਲਾ ਭਰੇ ਹਉ ਮੈਂ ਤ੍ਰਿਸ਼ਨਾ ਵਿਕਾਰ ਬਿਨ ਸ਼ਬਦ ਮੈਲ ਨਾ ਉਤਰ ਮਰ ਜਮਹ ਹੋਏ ਖੁਆਰ ਤਾ ਤੁਰ ਬਾਜੀ ਪਲਚ ਰਹੇ ਨਾ ਉਰਵਾਰ ਨ ਪਾਰੇ ਗੁਰਮੁਖ ਜਾਪ ਤਵ ਸੰਜਮਹਿ ਹਰਿ ਕਾ ਨਾਮ ਪਿਆਰ ਗੁਰਮਖਸਦਾ ਤੇ ਆਈ ਐ ਏਕ ਨਾਮ ਕਰਤਾਰ ਨਾਮ ਕਾਮ ਤੇ ਆਈ ਐ ਸਭਨਾ ਜੀਆ ਕਾ ਆਧਾਰ ਸ੍ਰੀ ਗੁਰੂ ਮਹਲਾ 3ਆ ਮਰਮੁ ਕੋ ਮੋੜੇ ਵਿਆਪੈ ਬੈਰਾਗ ਉਦਾਸੀ ਨਾ ਹੋਏ ਸਬਦ ਨਾ ਚੀਨਾ ਸਦਾ ਦੁਖ ਹਰ ਦਰਗਹ ਪਤ ਖੋਏ ਹਮੈ ਗੁਰਮਖ ਕੋਈ ਨਾਮ ਰਤੇ ਸੁਖ ਹੋਵੇ ਮੇਰੇ ਮਨ ਅਹਨਿਸ ਪੂਰ ਰਹੀ ਨਿਤ ਆਸਾ ਸਤਿਗੁਰ ਸੇਵ ਮੋਹ ਪਾਰ ਜਲੇ ਕਾਹੀ ਮਾਹੇ ਉਦਾਸਾ ਰਹੈ ਗੁਰਮੁਖ ਕਰਮ ਕਮਾਲਾ ਵਿਖਸੇ ਹਰ ਦਾ ਰਗ ਅਨੰਦ ਐ ਨਿਸ ਭਗਤ ਕਰੇ ਦਿਨ ਰਾਤੀ ਹਮੈ ਨੌਰ ਨਿਚੰਦ ਵੱਡਾ ਭਾਲ ਸਤ ਸੰਗਤ ਪਾਈ ਹਰ ਪਾਇਆ ਸਹਿਜ ਅਨੰਦ ਸੋ ਸਾਧੂ ਬੈਰਾਗੀ ਸੋਈ ਹਿਰਦੈ ਨਾਮ ਵਸਾਈ ਅੰਤਰਾਗ ਨਾ ਤਾਮਸਮੂਲੇ ਵਿੱਚ ਹਉ ਆਪ ਗਵਾਏ ਨਾਮ ਅਨਧਾਰ ਸਤਿਗੁਰੂ ਦੇ ਖਾਲਿਆ ਹਰ ਰਸਤੀ ਆ ਅਗਾਹੇ ਜੇ ਨ ਕਿਨ ਪਾਇਆ ਸਾਧ ਸੰਗਤੀ ਪੂਰਾ ਭਗ ਬੈਰਾਗ ਮਨ ਮੁਖ ਫਿਰੇ ਨ ਜਾਣੇ ਸਤਿਗੁਰ ਹੋਮੈ ਅੰਦਰ ਲਾਗ ਨਾਨਕ ਸਬਦ ਰਤੇ ਹਰ ਨਾਮ ਰੰਗਾਏ ਦਿਨ ਭਾ ਕੇਹੀ ਲਾਗ ਸ੍ਰੀ ਰਾਗ ਮਹਲਾ 3 ਕਰਿ ਸੌਦਾ ਪਾਈਐ ਅੰਤਰ ਸਭ ਵਠ ਹੋਏ ਖਿਨ ਖਿਨ ਨਾਮ ਸਮਾਲੀਐ ਗੁਰਮੁਖ ਪਾਵੈ ਕੋਏ ਨਾਮ ਨਿਹਾਨ ਅਖੁਟ ਹਵਡ ਪਹਾਗ ਪ੍ਰਾਪਤ ਹੋਏ ਮੇਰੇ ਮਨ ਤਦਿੰਦਾ ਹਉਮੈ ਅਹੰਕਾਰ ਹਰ ਜੀਉ ਸਦਾ ਧਾਇ ਤੂ ਗੁਰਮੁਖੇ ਇਕੰਕਾਰ ਰਹਾਉ ਗੁਰਮੁਖਾ ਕੇ ਮੁਖੁ ਜਲੇ ਗੁਰਸਬਦੀ ਵਿਚਾਰ ਹਲਤ ਪਵਤ ਸੁਖ ਪਾਇ ਦੇ ਜਾਪਿ ਜਾਪੁਰ ਦਾ ਮੂਰਾਰ ਕਰਹੀ ਵਿੱਚ ਮਹਿਲ ਪਾਇਆ ਗੁਰਸਬ ਦੀ ਵਿਚਾਰ ਸਤਿਗੁਰ ਤੇ ਜੋ ਮੋ ਫੇਰੇ ਮਥੇ ਤਨ ਕਾਲੇ ਪਣ ਦੇ ਦੁੱਖ ਕਮਾਉਦੇ ਨਿਤ ਜੋਹੇ ਜਮ ਜਲੇ ਸੁਪਨਾ ਸੁਖਨਾ ਦੇਖਨੇ ਬਹੁ ਚਿੰਤਾ ਪਰ ਜਲੇ ਸਭਨਾ ਦਾ ਦਾਤਾ ਏਕ ਹੈ ਆਪੇ ਬਖਸ਼ ਕਰੇ ਕਹਣਾ ਕਿਸ਼ੂ ਨਾਂ ਜਾਵਹੀ ਜਿਸ ਪਾਵੈ ਤਿਸ ਦੇ ਨਾਨਕ ਗੁਰਮੁਖ ਪਾਈਐ ਆਪੇ ਜਾਣੈ ਸੋਏ